ਇਸ ਵੇਲੇ ਦੀ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨਾਲ ਜੁੜੀ ਹੋਈ ਹੈ। ਜੀ ਹਾਂ, ਇੱਕ ਵੱਡੀ ਰਾਹਤ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ Arvind Kejriwal ਨੂੰ ਦੇ ਦਿੱਤੀ ਗਈ ਹੈ। ਜ਼ਮਾਨਤ ਮਨਜ਼ੂਰ ਹੋ ਗਈ ਹੈ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ Arvind Kejriwal ਅੰਦਰ ਸਨ, ਜਿਸ ਤੋਂ ਬਾਅਦ ਰਾਊਜ਼ ਐਵਨਿਊ ਕੋਰਟ ਨੇ, ਜਿਹੜੀ ਕਿ ਹੇਠਲੀ ਕੋਰਟ ਹੈ, ਉਹਨੇ ਜ਼ਮਾਨਤ ਮੰਗ ਲਈ ਹੈ, ਜਿਸ ਦੇ ਵਿੱਚ ਜਲਦ ਹੀ Arvind Kejriwal ਬਾਹਰ ਆ ਸਕਦੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵਿੱਚ ਭਾਰੀ ਉਤਸ਼ਾਹ ਤੇ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਭੰਗੜੇ ਪੈ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਤਾਂ ਆਪਣੀ ਖੁਸ਼ੀ ਨੂੰ ਜ਼ਾਹਿਰ ਕੀਤਾ ਜਾ ਰਿਹਾ। ਹਰਜੋਤ ਸਿੰਘ ਬੈਂਸ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੋਸ਼ਲ ਮੀਡੀਆ ਤੇ ਵੀ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਸੱਚ ਦੀ ਜਿੱਤ ਹੋਈ ਹੈ। ਭਗਵੰਤ ਮਾਨ ਸਾਹਿਬ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਵਧਾਈ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਵੀ ਅਦਾਲਤ ਦੀ, ਜੁਡੀਸ਼ਰੀ ਦੀ ਉਹਦੇ ਤੇ ਪੂਰਾ ਯਕੀਨ ਭਗਵੰਤ ਸਿੰਘ ਮਾਨ ਉਹਨਾਂ ਨੇ ਦਿਖਾਇਆ। ਉਹ ਕਹਿੰਦੇ ਸਾਨੂੰ ਅਦਾਲਤੀ ਕਾਰਵਾਈ ਤੇ ਪੂਰਾ ਯਕੀਨ ਹੈ, ਭਰੋਸਾ ਹੈ। ਸੋ ਦੱਸ ਦਿੰਦੇ ਆ ਵੀ ਪੂਰੀ ਜਿਹੜੀ ਕਹਿ ਲਓ ਖੁਸ਼ੀ ਦਾ ਮਾਹੌਲ ਆਮ ਆਦਮੀ ਪਾਰਟੀ ਦੇ ਵਰਕਰਸ ਤੋਂ ਲੈ ਕੇ ਆਗੂਆਂ ਤੋਂ ਲੈ ਕੇ ਮੰਤਰੀਆਂ ਤੱਕ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਵਿੱਚ ਵੀ ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਆਤਿਸ਼ਬਾਜ਼ੀ ਕੀਤੀ ਗਈ ਹੈ, ਪਟਾਕੇ ਚਲਾਏ ਗਏ ਨੇ ਤੇ Arvind Kejriwal ਦੀ ਜ਼ਮਾਨਤ ਨੂੰ ਇੱਕ ਕਹਿ ਲਓ ਵੀ ਤਿਉਹਾਰ ਦੇ ਰੂਪ ਦੇ ਵਿੱਚ ਇੱਕ ਵੱਡਾ ਜਸ਼ਨ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਤੇ ਆਗੂਆਂ ਵੱਲੋਂ ਮਨਾਇਆ ਗਿਆ। ਦੱਸ ਦਿੰਦੇ ਹਾਂ ਕਿ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ Arvind Kejriwal ਅੰਦਰ ਸਨ, ਜਿਸ ਦੇ ਵਿੱਚ ਉਹਨਾਂ ਤੇ ਦੋਸ਼ ਲੱਗੇ ਸੀ ਇੱਕ ਸ਼ਰਾਬ ਨੀਤੀ ਨੂੰ ਲੈ ਕੇ ਵੀ ਇੱਕ ਪਾਰਟਿਕੂਲਰ ਕੁਝ ਲੋਕਾਂ ਨੂੰ ਇਸ ਦਾ ਫਾਇਦਾ ਪਹੁੰਚਾਉਣ ਦੇ ਤਹਿਤ ਈਡੀ ਵੱਲੋਂ ਕੇਸ ਦਾਇਰ ਕੀਤਾ ਗਿਆ ਸੀਗਾ। ਨੌਂ ਘੰਟੇ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਗਈ ਸੀ। ਇਸ ਤੋਂ ਬਾਅਦ Arvind Kejriwal ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਦੀ ਸਿਹਤ ਸੰਬੰਧੀ ਵੀ ਕਈ ਵਿਵਾਦ ਜਿਹੜੇ ਛਿੜਦੇ ਰਹੇ ਨੇ। ਡਾਇਬਟੀਜ਼ ਦੀ Arvind Kejriwal ਉਹਨਾਂ ਨੂੰ ਪ੍ਰੋਬਲਮ ਹੈ, ਇਨਸੂਲਿਨ ਨੂੰ ਲੈ ਕੇ ਵੀ ਕਈ ਮਸਲੇ ਜਿਹੜੇ ਨੇ ਉਹ ਛਿੜਦੇ ਰਹੇ ਨੇ। ਸਿਹਤ ਜਿਹੜੀ ਆ ਉਹ ਖਰਾਬ ਹੁੰਦੀ ਰਹੀ ਹੈ Arvind Kejriwal ਦੀ। ਸੋ ਵੱਡੀ ਰਾਹਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੂੰ ਮਿਲੀ ਹੈ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਆਪਣੀ ਕੀਮਤੀ ਰਾਏ ਕਮੈਂਟਾਂ 'ਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੂੰ ਜ਼ਮਾਨਤ ਮਿਲ ਗਈ ਹੈ ਤੇ ਸ਼ਰਤਾਂ ਦੱਸ ਦਿੰਦੇ ਆ, ਕਿਉਂਕਿ ਸ਼ਰਤਾਂ ਦੇ ਤਹਿਤ Arvind Kejriwal ਉਹਨਾਂ ਨੂੰ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲੀ ਇਹ ਸ਼ਰਤ ਹੈ ਵੀ ਜਾਂਚ ਦੇ ਵਿੱਚ ਕੋਈ ਵੀ ਵਿਘਨ ਨਹੀਂ ਜਿਹੜੇ Arvind Kejriwal ਪਾਉਣਗੇ। ਸਭ ਤੋਂ ਪਹਿਲਾਂ ਜਿਹੜੀ ਸ਼ਰਤ ਹੈ ਇਹ ਰੱਖੀ ਗਈ ਹੈ। ਦੂਜਾ, ਗਵਾਹਾਂ ਨੂੰ ਪ੍ਰਭਾਵਿਤ ਕਰਨਾ, ਮੈਨੂਪਲੇਟ ਕਰਨਾ ਜਾਂ ਐਵੀਡੈਂਸ ਦੇ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਨਹੀਂ ਹੋਣੀ ਚਾਹੀਦੀ ਹੈ। ਕੋਰਟ ਨੇ ਸਾਫ਼ ਸ਼ਬਦਾਂ ਦੇ ਵਿੱਚ ਗੱਲ ਆਖੀ ਹੈ।
ਤੀਜੀ ਸ਼ਰਤ ਜੋ ਅਦਾਲਤ ਨੇ ਕਹੀ ਹੈ, ਉਹ ਕਿਹਾ ਵੀ Arvind Kejriwal ਨੂੰ ਕਿਸੇ ਵੀ ਸਮੇਂ ਅਦਾਲਤ 'ਚ ਬੁਲਾਇਆ ਜਾ ਸਕਦਾ, ਉਹਨਾਂ ਨੂੰ ਜਾਂਚ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਆ ਉਹ ਕਰਨੀ ਪੈਣੀ ਹੈ ਤੇ ਐਵੀਡੈਂਸ ਜਾਂ ਗਵਾਹਾਂ ਦੇ ਨਾਲ ਕਿਸੇ ਤਰੀਕੇ ਦੀ ਵੀ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ। ਸੋ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਰਾਤ ਅੱਠ ਵਜੇ ਇਹ ਜਿਹੜਾ ਅਦਾਲਤ ਵੱਲੋਂ ਫੈਸਲਾ ਲਿਆ ਗਿਆ ਤੇ Arvind Kejriwal ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ। ਹਾਲਾਂਕਿ ਇਹ ਕੇਸ ਸੁਪਰੀਮ ਕੋਰਟ ਤੱਕ ਗਿਆ ਸੀਗਾ, ਪਰ ਸੁਪਰੀਮ ਕੋਰਟ ਨੇ ਥੱਲੇ ਦੀ ਅਦਾਲਤ ਦੇ ਵਿੱਚ ਸੁਣਵਾਈ ਕਰਨ ਲਈ ਕਿਹਾ ਸੀ। ਤੋਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਇਹ ਸਾਰਾ ਜਿਹੜਾ ਮਾਮਲਾ ਚੱਲਿਆ ਸੀ, ਇਸ ਦੇ ਵਿੱਚ ਸੀਬੀਆਈ ਵੱਲੋਂ ਹਲੇ ਕੋਈ ਚਾਰਜ ਸ਼ੀਟ ਜਿਹੜੀ ਆ ਉਹ ਦਾਖਲ ਨਹੀਂ ਹੋਈ ਹੈ ਤੇ ਜ਼ਮਾਨਤ ਨੂੰ ਖਾਰਜ ਕਰਨ ਦੇ ਲਈ ਜਾਂ ਜ਼ਮਾਨਤ ਨੂੰ ਰੋਕਣ ਦੇ ਲਈ ਈਡੀ ਨੇ ਵੀ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਸੀ। ਇਹ ਵੀ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ ਵੀ ਈਡੀ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖਟਖਟਾ ਸਕਦੀ ਹੈ ਤਾਂ ਜੋ Arvind Kejriwal ਉਹਨਾਂ ਦੀ ਜ਼ਮਾਨਤ ਨੂੰ ਚੁਣੌਤੀ ਦਿੱਤੀ ਜਾ ਸਕੇ। ਤਾਂ ਇਹਦੇ ਵਿੱਚ ਇਹ ਵੀ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਸੀਬੀਆਈ ਵੱਲੋਂ ਹਲੇ ਕੋਈ ਵੀ ਚਾਰਜ ਸ਼ੀਟ ਨਹੀਂ ਦਾਖਲ ਕੀਤੀ ਗਈ। ਮਨੀ ਲਾਂਡਰਿੰਗ ਦਾ ਕੇਸ ਸੀਗਾ ਜਿਹਦੇ ਵਿੱਚ ਕਥਿਤ ਇੱਕ ਸ਼ਰਾਬ ਆਬਕਾਰੀ ਮਨੀ ਲਾਂਡਰਿੰਗ ਜਾਂ ਇੱਕ ਕਹਿ ਲਓ ਵੀ ਨੀਤੀ ਬਣਾਉਣ ਦੇ ਤਹਿਤ ਜਿਹੜੀ ਇੱਕ ਸ਼ਰਾਬ ਨੀਤੀ ਬਣਾਈ ਸੀ, ਉਹਦੇ ਤਹਿਤ ਇੱਕ ਘੁਟਾਲੇ ਦੇ ਰੂਪ ਦੇ ਵਿੱਚ ਸਾਰਾ ਜਿਹੜਾ ਸਿਨੈਰੀਓ ਬਣਿਆ ਸੀਗਾ। ਇਹ ਜੇ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਸੀ ਵੀ ਇਹ ਪੋਲੀਟੀਕਲੀ ਰਾਜਨੀਤਿਕ ਇੱਕ ਵੰਡੇਟੇ ਦੇ ਤਹਿਤ ਜਿਹੜੀ ਹੈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਕਿਉਂਕਿ Arvind Kejriwal ਇੱਕ ਸ਼ੇਰ ਨੇ, ਇੱਕ Arvind Kejriwal ਇੱਕ ਸੋਚ ਨੇ ਤੇ ਇਨਸਾਨ ਨੂੰ ਤੁਸੀਂ ਜੇਲ੍ਹ ਦੇ ਵਿੱਚ ਡੱਕ ਸਕਦੇ ਹੋ ਪਰ ਸੋਚ ਨੂੰ ਤੁਸੀਂ ਨਹੀਂ ਬੰਦ ਕਰ ਸਕਦੇ। ਸੋ ਇਹ ਜਿਹੜੀ ਹੈ ਇੱਕ ਹਵਾਲਾ ਹੈ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦਿੱਤਾ ਸੀਗਾ ਤੇ ਉਹਨਾਂ ਨੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਸੀ ਵੀ ਬੀਜੇਪੀ ਇੱਕ ਈਡੀ ਜਾਂ ਸੀਬੀਆਈ ਵਰਗੀਆਂ ਜਿਹੜੀਆਂ ਏਜੰਸੀਆਂ ਨੇ ਉਹਨੂੰ ਇੱਕ ਟੂਲ ਦੀ ਤਰ੍ਹਾਂ ਵਰਤ ਰਹੀ ਹੈ। ਵੱਧ ਤੋਂ ਵੱਧ ਜਿਹੜੇ ਮਾਮਲੇ ਨੇ ਉਹ ਆਮ ਆਦਮੀ ਪਾਰਟੀ ਜਾਂ ਵਿਰੋਧੀਆਂ ਦੇ ਸਿਰ ਤੇ ਮੜੇ ਜਾ ਰਹੇ ਨੇ, ਰੇਡਸ ਹੋ ਰਹੀਆਂ ਨੇ। ਜਿਵੇਂ Arvind Kejriwal ਉਹਨਾਂ ਨੂੰ ਵੀ ਪਹਿਲਾਂ ਕਈ ਸੰਮਣ ਭੇਜੇ ਗਏ ਸੀਗੇ, ਪਰ ਉਸ ਤੋਂ ਬਾਅਦ ਈਡੀ ਵੱਲੋਂ ਲਗਾਤਾਰ ਨੌਂ ਘੰਟੇ ਦੀ ਪੁੱਛਗਿੱਛ ਤੋਂ ਬਾਅਦ Arvind Kejriwal ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਸੋ ਹੁਣ ਜੇ ਥੋੜਾ ਜਿਹਾ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਅੰਤਰਿਮ ਜ਼ਮਾਨਤ ਵੀ Arvind Kejriwal ਉਹਨਾਂ ਨੂੰ ਮਿਲੀ ਸੀ। ਕੁਝ ਸਮੇਂ ਦੇ ਲਈ Arvind Kejriwal ਬਾਹਰ ਆਏ ਸੀਗੇ, ਹਾਲਾਂਕਿ ਚੋਣ ਪ੍ਰਚਾਰ ਵੀ ਉਹਨਾਂ ਨੇ ਕੀਤਾ ਸੀਗਾ ਕਿ ਉਦੋਂ ਉਦੋਂ ਚੋਣਾਂ ਦਾ ਮਾਹੌਲ ਸੀਗਾ। ਉਸ ਤੋਂ ਬਾਅਦ ਸਰੈਂਡਰ ਕਰ ਦਿੱਤਾ ਗਿਆ ਸੀ ਤੇ ਹੁਣ ਜਿਹੜੀ ਜ਼ਮਾਨਤ ਹੈ ਉਹ Arvind Kejriwal ਉਹਨਾਂ ਨੂੰ ਮਿਲ ਚੁੱਕੀ ਹੈ। ਸੋ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਵੀ ਇੱਕ ਲੱਖ ਰੁਪਏ ਦੇ ਮੁਚੱਲਕੇ ਦੇ ਤਹਿਤ ਜਿਹੜੀ Arvind Kejriwal ਉਹਨਾਂ ਨੂੰ ਜ਼ਮਾਨਤ ਮਿਲੀ ਹੈ ਤੇ ਵੱਡੀ ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਆਗੂਆਂ ਲਈ, ਵਰਕਰਾਂ ਦੇ ਲਈ ਹੈ। ਪਟਾਕੇ ਚਲਾ ਕੇ, ਲੱਡੂ ਵੰਡ ਕੇ ਤੇ ਭੰਗੜੇ ਪਾ ਕੇ।